ਵਾਹਿਗੁਰੂ, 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 ਵਾਹਿਗੁਰੂ।
ਹਾਂਜੀ ਮਿੱਤਰੋ, ਕਿੱਦਾਂ ਬਈ, ਕੀ ਹਾਲ ਚਾਲ ਹੈ ਬਾਈ? ਆਪਾਂ ਖੜੇ ਆ ਥੱਲੇ, ਪ੍ਰਤਾਪ ਕੌਰ ਨੂੰ ਛੱਡ ਆਏ ਆ ਤੇ ਮੈਡਮ ਜੀ ਚਲੇ ਗਏ ਨੇ ਉੱਪਰ। ਹੁਣ ਅਸੀਂ ਜਾਣਾ ਹੈ ਵਜੀਦ ਨਗਰ ਛਾਉਣੀ। 8:30 ਵੱਜ ਚੁੱਕੇ ਨੇ। 10 ਵਜੇ ਤੱਕ ਮੇਰੇ ਖਿਆਲ ਨਾਲ ਭੋਗ ਬਾਬਾ ਜੀ ਕਹਿੰਦੇ ਸੀ ਪਾ ਦਾਂਗੇ ਆਪਾਂ, ਤੇ ਅੱਧਾ ਘੰਟਾ ਕੁ ਲੱਗੇਗਾ ਸਾਨੂੰ ਜਾਣ ਨੂੰ। ਤੇ ਚੱਲਦੇ ਆਂ ਫਿਰ, ਦਰਸ਼ਨ ਮੇਲੇ ਕਰਾਉਂਦੇ ਆਂ। ਗੋਗੀ ਬਾਈ ਆ ਰਿਹਾ ਹੈ, ਗੋਗੀ ਬਾਈ ਦਾ ਹੋ ਰਿਹਾ ਵੇਟ, ਤੇ ਨਾਲ ਆਊਗਾ ਦੀਦਾਰ ਸਿੰਘ ਸ਼ਾਇਦ, ਤੇ ਉਹ ਆਪਣੀ ਇੱਕ ਗੱਡੀ ਲੈ ਕੇ ਆਣਗੇ ਤੇ ਮੈਂ ਆਪਣੀ ਲਾਡੋ ਰਾਣੀ ਤੇ ਇਕੱਲਾ ਹੋਵਾਂਗਾ। ਤੇ ਅੱਜ ਕੋਈ ਹੋਰ ਜਾਣ ਵਾਲਾ ਹੈ ਨਹੀਂ ਆਪਣੇ ਨਾਲ। ਹੋਰ ਬਾਕੀ ਕੰਮੋ ਕਾਇਮ ਆ, ਚੜ੍ਹਦੀ ਕਲਾ। ਅੱਜ ਮੌਸਮ ਹੋਇਆ ਪਿਆ ਖਤਰਨਾਕ, ਲੱਗਦਾ ਹੈ ਮੀਂਹ ਪੈ ਜਾਊਗਾ। ਅਗਰ ਪੈ ਗਿਆ ਤੇ ਗਿੱਲੇ ਨਾ ਹੋ ਜਾਈਏ ਬਸ, ਰਸਤੇ ਨਾ ਪਏ। ਮੈਂ ਤੇ ਕਹਿੰਦਾ ਪਏ ਨਾ, ਕਿਉਂਕਿ ਇਹ ਜੋੜ ਮੇਲਾ ਜਿਹੜਾ ਨਾ, ਉਹ ਖਰਾਬ ਹੋ ਜਾਏਗਾ ਨਾ, ਮਜ਼ਾ ਨਹੀਂ ਆਉਂਦਾ। ਬਾਕੀ ਦੇਖਦੇ ਹਾਂ ਜੋ ਮਹਾਰਾਜ ਦੇ ਹੱਥ ਹੈ, ਕਲਗੀਧਰ ਪਾਤਸ਼ਾਹ ਜੀ ਦੇ, ਸ਼ਹੀਦ ਸਿੰਘਾਂ ਦੇ ਹੱਥ ਵਿੱਚ ਆ ਸਾਰਾ ਕੁਝ, ਹੈਨਾ। ਬਾਕੀ ਵੇਟ ਹੋ ਰਿਹਾ ਹੈ, ਆ ਜਾਣ ਬਾਬੇ ਦਾ, ਚੱਲੀਏ ਆਪਾਂ। ਕਹਿੰਦੇ ਤੇ ਸੀਗੇ ਨਿਕਲ ਗਏ ਆ, ਬਸ ਆ ਰਹੇ ਆ। ਮੈਂ ਚੱਲ ਆ ਰਹੇ ਆ ਤੇ ਵਧੀਆ, ਆ ਜਾਣ। ਕਿੱਥੇ ਰਹਿ ਗਏ? ਆ ਜਾਓ ਭਾਈ। ਮੌਸਮ ਚੈੱਕ ਕਰੋ, ਦਰਬਾਰਾਂ ਦੇ ਦਰਸ਼ਨ ਕਰੋ। ਅਕਾਲ ਹੈ ਨਾ, ਕੈਮੋ ਕੈਮ ਮੌਸਮ। Body builder, body builder, ਯੋ। ਹੋਰ ਭਾਜੀ ਕੀ ਹਾਲ ਹੈ? ਉਹ ਹੈ, ਮੈਨੂੰ ਘੇਰੋਗੇ ਤੁਸੀਂ। ਚੜ੍ਹਦੀ ਕਲਾ। ਹੋਰ ਘਰ ਜਿਮ ਕੌਣ ਹੈ? ਕਮਲ ਆ ਰਿਹਾ, ਮੈਂ ਸੁਣਿਆ ਤੁਹਾਡੇ ਕੋਲ। ਕਮਲ ਕਹਿ ਰਿਹਾ ਸੀ ਮੈਂ ਤੇ ਜਿਮ ਕਰਾਂਗਾ ਕੱਲ ਤੋਂ। ਹਾਲੇ ਨਹੀਂ ਆ ਰਿਹਾ। ਹੋਰ ਸਭ ਵਧੀਆ? ਓਕੇ। ਸਾਡੇ ਅਜੀਤ ਭਾਜੀ ਨੇ ਅਖਾੜੇ, ਇਹਨਾਂ ਦਾ ਜਿਮ ਹੈ ਆਪਣਾ ਇੱਥੇ ਗੀਤਾ ਕਲੋਨੀ। ਵਧੀਆ ਜਿਮ ਹੈ, ਅਸੀਂ ਗਏ ਆ ਇੱਕ ਦੋ ਵਾਰ, ਮੈਂ ਰੀਲ ਵੀ ਪਾਈ ਹੈ। ਵਧੀਆ ਅੱਛੀ ਬੋਡੀ ਵੋਡੀ ਬਣਾਈ ਹੋਈ ਹੈ ਸਾਰੇ ਭਰਾਵਾਂ ਨੇ। ਆ ਜਾ ਗੋਗੀ, ਕਿੱਥੇ ਰਹਿ ਗਿਆ? ਉਹ ਪਤਾ ਨਹੀਂ ਕਿੱਥੇ ਰਹਿ ਗਿਆ ਭਰਾਵਾ। ਉਹ ਕੌਆ ਆ ਗਿਆ, ਕੌਆ। ਕਾਂ ਕਾਂ ਕਰਨੇ ਆ ਗਿਆ ਕੌਆ, ਕਾਂ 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 ਕਾਂ। ਮੈਨੂੰ ਲੱਗਦਾ ਫੋਨ ਮਿਲਾਣਾ ਪਊਗਾ, ਐਵੇਂ ਤੇ ਆਊਗਾ ਨਹੀਂ ਹੈ। ਪਤਾ ਨਹੀਂ ਕਿੱਥੇ ਰਹਿ ਗਿਆ। ਮੈਨੂੰ ਕਹਿੰਦਾ ਬਸ ਸਕੂਟੀ ਤੇ ਬਹਿ ਗਏ ਆ, ਉਤਰ ਗਏ ਆ ਥੱਲੇ। ਮੈਂ ਕਿਹਾ ਚੱਲ ਠੀਕ ਹੈ ਭਰਾਵਾ, ਬਹਿ ਗਏ, ਆ ਜਾਓ। ਫੋਨ ਕਰਨਾ ਹੀ ਪੈਣਾ ਮੈਨੂੰ ਲੱਗਦਾ। ਆ ਗਏ, ਆ ਗਏ, ਆ ਗਏ। ਹੌਰਨ ਵਜਾਤਾ, ਆ ਗਏ। ਫੌਜਾਂ ਤਿਆਰ ਬਰ ਤਿਆਰ। ਵਾਹਿਗੁਰੂ ਜੀ ਕਾ ਖਾਲਸਾ ਜੀ। ਆ ਗਏ, ਥੱਲੇ ਉਤਰ ਗਏ ਸੀ, ਇਹ ਹੋ ਗਿਆ, ਉਹ ਹੋ ਗਿਆ।
ਬਾਈਕ ਦੀ ਚਾਬੀ ਭੁੱਲ ਗਿਆ।
ਕੀ ਹੋ ਰਿਹਾ? ਚਾਬੀ ਭੁੱਲ ਗਏ?
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਸਾਰੇ? ਚੜ੍ਹਦੀ ਕਲਾ, ਕਾਇਮੋ ਕਾਇਮ? ਤੇ ਬਾਈ ਆਪਾਂ ਪਹੁੰਚ ਚੁੱਕੇ ਹਾਂ ਛਾਉਣੀ, ਬਲਜੀਤ ਨਗਰ ਛਾਉਣੀ, ਪਟੇਲ ਨਗਰ ਵਿੱਚ। ਤੇ ਅੱਜ ਇੱਥੇ ਆਪਣਾ ਜੋੜ ਮੇਲਾ ਬਣਾਇਆ ਜਾ ਰਿਹਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ Gurta gaddi ਦਿਵਸ। ਤੇ ਉਹਦੇ ਉਪਲਕਸ਼ ਵਿੱਚ ਜਿਹੜਾ ਹੈ ਸ਼੍ਰੀ Akhand path sahib ਆਰੰਭ ਹੋਏ ਸੀਗੇ ਤੇ ਅੱਜ ਉਹਨਾਂ ਦੇ ਭੋਗ ਹੈਗੇ ਨੇ ਤੇ ਜੋੜ ਮੇਲਾ ਹੈ। ਤੇ ਆਪਾਂ ਤੁਹਾਨੂੰ ਪਹੁੰਚ ਗਏ ਹਾਂ ਦਰਸ਼ਨ ਮੇਲੇ ਕਰਾਉਣ ਲਈ ਤੇ ਤੁਹਾਡੇ ਭਰੋਸੇ ਅਸੀਂ ਵੀ ਦਰਸ਼ਨ ਕਰਾਂਗੇ। ਤੇ ਫੌਜਾਂ ਤਿਆਰ ਬਰ ਤਿਆਰ ਸਾਰੀਆਂ, ਬਾਣੀ ਵੀ ਪੜ੍ਹ ਰਹੀਆਂ ਨੇ, ਸੇਵਾ ਵੀ ਕਰ ਰਹੀਆਂ ਨੇ। ਤੇ ਆਪਾਂ ਚੱਲਦੇ ਹਾਂ, ਦਿਨ ਦੀ ਸ਼ੁਰੂਆਤ ਕਰਦੇ ਹਾਂ ਤੁਹਾਡੇ ਨਾਲ ਫਿਰ ਛਾਉਣੀ ਵਿੱਚ ਅੱਜ ਤੇ ਜੋੜ ਮੇਲੇ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਆਓ ਫਿਰ ਚੱਲੀਏ। ਸਭ ਤੋਂ ਪਹਿਲੇ ਤੇ ਇੱਥੇ ਫੌਜਾਂ ਲੱਗੀਆਂ ਨੇ, ਝੰਡਾ ਪ੍ਰਗਟ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ, ਚੜ੍ਹਦੀ ਕਲਾ ਜੀ? ਆਹ ਫੌਜਾਂ ਦੇਖੋ, ਮੁਜ਼ੱਫਰਨਗਰ ਤੋਂ ਆਈਆਂ ਹੋਈਆਂ ਤੇ ਇੰਨੀ ਦੂਰੋਂ ਦੂਰੋਂ ਫੌਜਾਂ ਜਿਹੜੀਆਂ ਨੇ ਦਰਸ਼ਨ ਕਰਨ ਆਉਂਦੀਆਂ ਨੇ, ਛਾਉਣੀ ਵਿੱਚ ਜੋੜ ਮੇਲੇ ਬਣਾਉਣ ਆਉਂਦੀਆਂ ਨੇ। ਤੇ ਆਪਾਂ ਚੱਲ ਕੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ, ਆਇਓ। ਆਹ ਦੇਖੋ ਜੀ, ਫੌਜਾਂ ਸਾਰੀਆਂ ਜਿਹੜੀਆਂ ਨੇ ਸੇਵਾਵਾਂ ਕਰ ਰਹੀਆਂ ਨੇ, ਰਗੜੇ ਪੈ ਰਹੇ ਨੇ। ਸਤਿ ਸ੍ਰੀ ਅਕਾਲ। ਅਕਾਲ। ਚੜ੍ਹਦੀ ਕਲਾ ਬਾਬਾ ਜੀ। ਛਾਉਣੇ ਲੱਗ ਰਹੇ ਦੇਗਾਂ ਨੂੰ ਤੇ ਆਪਾਂ ਚੱਲਦੇ ਆਂ, ਦਰਬਾਰਾਂ ਦੇ ਦਰਸ਼ਨ ਕਰਦੇ ਆਂ।
ਰਘੁਬੰਸ ਤਿਲਕ ਸੁੰਦਰ ਦਸਰਥ ਘਰ, ਮਨ ਬੰਛਹਿ ਜਾ ਕੀ ਸਰਣੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਣ ਤਰਣੰ। ਸੰਸਾਰ ਅਗਮ ਸਾਗਰ ਤੁਲਹਾ, ਹਰ ਨਾਮ ਗੁਰਮੁਖ ਪਾਇਆ। ਜਗ ਜਨਮ ਮਰਨ ਭੱਗਾ ਯਹ ਆਈ, ਹੀਐ ਪ੍ਰਤੀਤ ਪ੍ਰਤੀਤ ਹੀਐ ਆਈ। ਜਿਨ ਜਨ ਕਹਿ ਤਿਨ ਕੋ ਪਦਵੀ ਊਚ ਭਈ।
ਸਤਿ ਸ੍ਰੀ ਅਕਾਲ।
ਤਜ ਮਾਇਆ ਮੋਹ ਲੋਭ ਅਰ ਲਾਲਚ, ਕਾਮ ਕ੍ਰੋਧ ਕੀ ਬ੍ਰਿਥਾ ਗਈ। ਅਵਲੋਕਿਆ ਬ੍ਰਹਮ ਭਰਮ ਸਭ ਛੁਟਕਿਆ, ਦਿਵ്ਯ ਦ੍ਰਿਸ਼ਟ ਕਾਰਨ ਕਰਣੰ। ਸਤਿਗੁਰ ਗੁਰ ਸੇਵ ਅਲਖ ਗਤ ਜਾ ਕੀ, ਸ੍ਰੀ ਰਾਮਦਾਸ ਤਾਰਨ ਤਰਣੰ। ਪਰਤਾਪ ਸਦਾ ਗੁਰ ਕਾ ਘਟ ਘਟ ਪ੍ਰਗਾਸ ਭਇਆ ਜਸ ਜਨ ਕੈ। ਇਕ ਪੜਹਿ ਸੁਣਹਿ ਗਾਵਹਿ ਭਰ ਪਾਤਿਹ ਕਰਹਿ ਇਸਨਾਨ, ਇਸਨਾਨ ਕਰਹਿ ਭਰ ਪਾਤ ਸੁਧ ਮਨ ਗੁਰ ਪੂਜਾ ਬਿਧ ਸਹਿਤ ਕਰੰ। ਕੰਚਨ ਤਨ ਹੋਇ ਪਰਸ ਪਰਸ ਕੋ ਜੋਤ ਸਰੂਪੀ ਧਿਆਨ ਧਰੰ। ਜਗ ਜੀਵਨ ਜਗਨਾਥ ਜਲ ਥਲ ਮਹਿ ਰਹਿਆ।
ਅਮਿਤ ਉਧਾਰਨ ਪਾਰ ਬ੍ਰਹਮ ਸਮਰੱਥ ਪੁਰਖ ਅਪਾਰ। ਤਿਸੈ ਉਧਾਰੈ ਨਾਨਕਾ
ਸੋ ਸਿਮਰੇ ਸਿਰਜਣਹਾਰ।
ਦੂਜੀ ਛੋਡ ਗਵਾਟੜੀ।
ਏਕਸ ਸੋ ਚਿਤ ਲਾਏ।
ਦੂਜੈ ਪਾਵੇ ਨਾਨਕਾ।
ਵਹਿਣ ਲੰਦੜੀ ਜਾਏ।
ਤੇ ਹਟੜੇ ਬਾਜ਼ਾਰ।
ਸੌਦਾ ਕਰਨ ਮੰਝਾਰਿਆ।
ਸੱਚ ਵਖਰ ਜਿਨੀ ਰਤਿਆ।
ਸੇ ਸਚੜੇ ਪਾਸਾਰ।
ਅੰਧਾ ਪ੍ਰੇਮ ਨ ਜਾਣਈ।
ਭੂਲੀ ਫਿਰੈ ਗਵਾਰ।
ਨਾਨਕ ਹਰ ਬਿਸਰਾਈ ਕੈ।
ਹੋਏ ਨਰਕ ਅੰਧਿਆਰ।
ਮਾਇਆ ਮਨਹੁ ਨ ਵੀਸਰੈ।
ਮੰਗੈ ਦਮਾ ਦਮ।
ਪ੍ਰਭ ਚਿਤ ਨ ਆਵਈ।
ਨਾਨਕ ਨਹੀਂ ਕਰਮ।
ਚਰ ਮੂਲ ਨਾ ਥੁੜੀਲੋ।
ਆਪ ਕਿਰਪਾਲ।
ਸ਼ਬਦ ਅਖੁੱਟ ਬਾਬਾ ਨਾਨਕਾ।
ਖਾਏ ਖਰਚ ਧਨ ਮਾਲ।
ਅੰਬ ਵਿਕਾਂਦੜੇ ਜੈ ਲਾਹਾਂ। ਕਿਨਾ ਸਾਵੀਂ ਤੋਲ।
ਸਿਰ ਸਾਹਾਂ ਦੈ ਸਾਹ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੂ। ਏਕ ਓੰਕਾਰ ਸਤਿਗੁਰ ਪ੍ਰਸਾਦ।
ਗੁਣ ਗੋਬਿੰਦ ਗਾਇਓ ਨਹੀਂ।
ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ।
ਜਲ ਵਿੱਚ ਜਲ ਕੋ ਮੀਨਾ।
ਗਿਆਨ ਜੋ ਕਾਹੇ ਰਚਿਓ।
ਨਿਮਖ ਨ ਹੋਏ ਉਦਾਸ।
ਕਹੋ ਨਾਨਕ ਭਜ ਹਰ ਮਨਾ।
ਹੋਇ ਨ ਜਮ ਕੀ ਫਾਸ।
ਕਰਮਾ ਕੋ ਹੋਈ ਗਇਓ।
ਜਰਾ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਔਤ ਜਾਤ ਹੈ ਪੀਤ। ਬਿਰਦ ਭਇਓ ਸੂਝੈ ਨਹੀਂ।
ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ।
ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ।
ਜਿਨ ਆਪਣੀ ਕਰ ਮਾਨ।
ਕਰਮਾ ਕਛ ਸੰਗੀ ਨ ਹੋਏ। ਸਿਮਰਤ
ਸੰਕਟ ਮਿਟੈ ਤਰਸ ਤੁਹਾਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾਂ।
ਥਾਲ ਵਿੱਚ ਤਿਨ ਵਸਤੂ ਪਈਓ।
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ
ਤਿਸ ਕਾ ਹੋਏ ਉਧਾਰੋ।
ਇਹ ਵਸਤ
ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ ਚਰਨ ਲਗ ਤਰੀਐ।
ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ
ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ,
ਮੈਂ ਜੋਗ ਕੀ ਲੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓ।
ਤਰਸ ਪਿਆ ਮੈਂ ਰਾਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ ਜੀਵਾ।
ਮਨ ਥੀਰੈ ਹਰਿਆ।
ਤਰਸ ਪਿਆ
ਰਾਮਤ ਹੋਈ।
ਸਤਿਗੁਰ ਸੱਜਣ
ਮਿਲਿਆ। ਨਾਨਕ ਨਾਮ
ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਰਾਗਨ ਕੇ
ਸਤੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਖਾਲਸੇ ਪੰਥ ਦੀ ਮਾਤਾ ਸਾਹਿਬ ਦੇਵਾਂ ਜੀ ਸਿਆਣੇ ਗੁਰਬਚਨ ਦੀ ਫੌਜਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ, ਗੁਰਬਰ ਖਾਲਸੇ ਕੀ ਫਤਿਹ। ਗੁਰੂ ਪੰਥ ਖਾਲਸੇ ਕੇ ਜਿਨ੍ਹਾਂ ਦੀ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਗਰ ਬਾਗਲੀਐ ਸੁਰ ਸਾਜ ਮਿਲਾਵਾ, ਕਿੰਨਰ ਗੰਧਰਵ ਗਾਜ ਕਰੈ ਗਨ ਜਛ ਅਪਛ ਨਿਰਤ ਦਿਖਾ। ਸੰਖਨ ਕੀ ਧਨ ਕੰਟਨ ਕੀ ਕਰ ਫਿਰਨ ਕੀ ਭਰ ਨਵਰ ਗਾਵੈ। ਹਰ ਦਿਓ ਗਗਨ ਸੁਰ ਸੁੰਦਰ ਤੇਰੇ ਅੰਦਰ ਕਮਲ ਹੋਵੈ। ਦਾਨਵ ਦਛਨ ਦਾਨਵ ਦਛਨ ਸਾਧਨ ਦਛਨ ਅਛ ਐਸੇ ਜਨ ਪ੍ਰਤਾਪ ਦੇ।
ਵਾਹਿਗੁਰੂ ਵਾਹਿਗੁਰੂ ਜੀਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਤਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਾਂ ਦਸਵੇਂ ਪਾਤਸ਼ਾਹ ਪੰਥ ਕੇ ਵਾਲੀ ਗੁਰੂ ਪਿਤਾ ਸਿੰਘ ਸਾਹਿਬ, ਸ਼ਮਸ਼ੇਰ ਬਹਾਦਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਆਦਿ ਸ਼ਕਤੀ ਜਗਤ ਮਾਤਾ, ਮਾਤਾ ਸਾਹਿਬ ਦੇਵਾਂ ਜੀ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਕੇ ਆਤਮ ਗੁਰੂ, ਜਾਗਦੀ ਜੋਤ ਕਲਯੁਗ ਕੇ ਬੋਲ ਸਵਾ ਤਖਤ ਕੇ ਮਾਲਿਕ ਗੱਦੀ ਪੈ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਦਰਬਾਰ ਜੀ, ਸ੍ਰੀ ਸਰਬਲੋਹ ਦਰਬਾਰ ਜੀਓ ਕੇ ਪਾਠ ਦਰਸ਼ਨ ਦੀਦਾਰ ਉਪਦੇਸ਼ੋਂ ਕਾ ਧਿਆਨ ਧਰ ਕੇ ਬੋਲਣਾ ਜੀ। ਹੋਏ ਸਭ ਮਿਲਾਂਗੇ ਸਫਾ ਮਲੈਚ ਕੇ ਡੰਕਾ ਬਾਜਾ ਫਤਿਹ ਕਾ। ਨਾਨਕ ਗੁਰੂ ਗੋਬਿੰਦ ਸਿੰਘ ਜੀ ਜੋਤ ਬਿਰਾਜ ਰਹੀ। ਨਾਮ ਜਾਜਵਾ
ਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਕੁਸਮ ਦੀ, ਨੁਰ ਸੋ ਪੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹੋ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਵੈਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਸੀਤਲ ਤਨ ਮਨ ਛਾਤੀ। ਰੂਪ ਰੰਗ ਸੂਖ ਧਨ ਜੀ ਕਾ, ਪਾਰ ਬ੍ਰਹਮ ਮੋਰੈ ਜਾਤੀ। ਰਸਨਾ ਰਾਮ ਰਸਾਇਣ ਮਾਤੀ, ਰੰਗ ਰੰਗੀ ਰਾਮ ਆਪਣੇ ਕੈ, ਚਰਨ ਕਮਲ ਨਿਤ ਥਾਤੀ। ਰਹਾਉ। ਜਿਸ ਕਾ ਸਾਥ ਤਿਨ ਹੀ ਰਖ ਲੀਆ, ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ। ਜਿਸ ਕਾ ਸਾਥ ਤਿਨ ਹੀ ਰਖ ਲੀਆ, ਪੂਰਨ ਪ੍ਰਭ ਕੀ ਭਾਤੀ। ਮੇਲ ਲਿਓ ਆਪੇ ਸੁਖ ਦਾਤੈ, ਨਾਨਕ ਹਰ ਰਾਖੀ ਪਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਆਵੇ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਮਾਤਾ ਗੰਗਾ ਜੀ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ।
ਥਿਰ ਕਰ ਬੈਸੋ ਹਰ ਜਨ ਪਿਆਰੇ, ਥਿਰ ਕਰ ਬੈਸੋ ਹਰ ਜਨ ਪਿਆਰੇ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰ ਧਾਰੇ, ਜਨ ਕੀ ਪੈਜ ਰਖੀ ਕਰ ਧਾਰੇ।
ਜਨ ਕੀ ਪੈਜ ਰਖੀ ਕਰ ਧਾਰੇ, ਜਨ ਕੀ ਪੈਜ ਰਖੀ ਕਰ ਧਾਰੇ।
ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸਾਹ ਸਭ ਵਸ ਕਰ ਦੀਨੇ।
ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸਾਹ
ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ।
ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਵਾਹਿਗੁਰੂ, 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 ਵਾਹਿਗੁਰੂ।
ਅੰਗਦ ਅੰਗ ਸੰਗ ਪਇਓ ਸਾਰ, ਤੀਨ ਸ਼ਬਦ ਸੁਰਤ ਕੀਨੀ ਵਿਰਤਾਰੇ। ਗੁਰ ਅਮਰਦਾਸ ਕੀਆ ਕਥ ਕਥਾ ਹੈ, ਏਕ ਜੀਵ ਕਛ ਕਹੀ ਨ ਜਾਈ। ਸੋਹਰੀ ਸਗਲ ਕਾਰਨ ਕੋ ਅਬ ਗੁਰੂ ਰਾਮਦਾਸ ਕੋ ਮਿਲੀ ਵਡਾਈ। ਅਨੰਤ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮਾਰੈ ਰੰਗਾ ਤੀਰੋ, ਮਾਰੈ ਰੰਗਾ ਤੀਰੋ, ਮਾਰੈ ਰੰਗਾ। ਤੂੰ ਹੀ ਸੁਆਮੀ ਅੰਤਰਜਾਮੀ, ਤੂੰ ਹੀ ਸੁਆਮੀ ਅੰਤਰਜਾਮੀ, ਤੂੰ ਹੀ ਬਸ ਸਾਧ ਕੈ ਰੰਗਾ ਤੀਰੋ, ਦੇਖ ਤੁਮਾਰੈ ਰੰਗਾ ਤੀਰੋ, ਤੀਰੋ ਦੇਖ ਤੁਮਾਰੈ ਰੰਗਾ।
ਅਕਾਲ। ਹਾਂਜੀ, ਅਕਾਲ। ਚਲੀਏ, ਚਲੋ ਮਾਰੀਏ ਹੱਲਾ ਮਾਰੀਏ ਪਹਿਲੇ।
ਛੇਤੀ ਸੱਚੇ ਪਾਤਸ਼ਾਹ ਕੀ
ਆਪ ਜੀ ਕਾ
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ।
ਹਾਂਜੀ, ਕਿੱਦਾਂ ਫੇਰ? ਆਹ ਖੜੀ ਲਾਡੋ ਰਾਣੀ ਤੇ ਚਾਲੇ ਪਾਉਣ ਲੱਗੇ ਆ, ਹੋ ਗਈ ਹੈ ਸਮਾਪਤੀ। ਹੁਣ ਮਿਲਦੇ ਆ ਤੁਹਾਨੂੰ ਆਪਾਂ ਰਸਤੇ 'ਚ, ਰਸਤੇ 'ਚੋਂ ਘੁੰਮਦੇ ਫਿਰਦੇ ਹੋਏ ਘਰ ਪਹੁੰਚਾਂਗੇ ਤੇ ਦੇਖਦੇ ਆ ਹਲੇ ਕਿੱਥੇ ਜਾਣਾ, ਕੀ ਕਰਨਾ। ਚਲੀਏ ਫਿਰ, ਆਓ ਮਾਰੀਏ ਹੱਲਾ। तो उधर से आने का रास्ता कहाँ, उधर से होगा? ਹਾਂਜੀ ਮਿੱਤਰੋ, ਕਿੱਦਾਂ ਫਿਰ? ਪਹੁੰਚ ਗਏ ਆਪਣੇ ਘਰ।
ਭੁੱਲ ਗਈ ਮੈਂ, ਦੇਖਿਆ ਹੀ ਨਹੀਂ, ਮੈਨੂੰ ਲੱਗਿਆ ਤੁਸੀਂ ਚੱਲ ਗਏ ਹੋਗੇ।
ਲੈ ਬਈ, ਸਾਡਾ ਬੁੱਗਾ ਤੇ ਸੁੱਤਾ ਪਿਆ। ਸਾਡਾ ਬੁੱਗਾ ਤੇ ਸੁੱਤਾ ਪਿਆ ਬਈ। ਹੋਰ ਜੀ, ਕਿੱਦਾਂ? ਐਮੋ, ਕਾਇਮ ਹੋ? ਓ ਭਾਈ। ਹਾਂਜੀ, ਕਿੱਦਾਂ ਫਿਰ? ਵਧੀਆ? ਕਿੱਦਾਂ ਰਿਹਾ ਫਿਰ ਅੱਜ? ਓ ਭਾਈ, ਥੱਕ ਗਏ ਯਾਰ ਬਾਈਕ ਚਲਾ ਕੇ। ਸੋਨੇ, ਓ ਸੋਨੇ, ਉੱਠ ਗਿਆ? ਪਾਪਾ ਦੀ ਆਵਾਜ਼ ਸੁਣ ਕੇ ਉੱਠ ਗਿਆ? ਹੋਰ ਕੋਈ ਨਵੀਂ ਤਾਜ਼ੀ ਹੈਗੀ ਤੁਹਾਡੇ ਕੋਲ? ਜਾਂ ਕਰੀਏ ਫਤਿਹ ਯਾਰ, ਮੈਂ ਕਹਿੰਦਾ ਆਰਾਮ ਕਰੀਏ ਅੱਜ ਹੁਣ। Hello mister, how are you? ਕੀ ਹਾਲ ਹੈ? ਚਲੋ ਫਿਰ ਇੱਦਾਂ ਕਰਦੇ ਹਾਂ, ਆਪਾਂ ਕਰਦੇ ਹਾਂ ਆਰਾਮ ਤੇ ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ। ਅੱਜ ਦੀ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਮਿਲਦੇ ਹਾਂ ਫਿਰ। ਬਾਕੀ ਅੱਜ ਵਧੀਆ ਰਿਹਾ, ਥੋੜ੍ਹਾ ਜਿਹਾ ਇੰਦਰ ਦੇਵਤਾ ਜੀ ਨੇ ਪਰੇਸ਼ਾਨ ਕੀਤਾ, ਬਾਕੀ ਮੌਸਮ ਵਧੀਆ ਰਿਹਾ ਅੱਜ ਦਾ, ਮੀਂਹ ਨਹੀਂ ਪਿਆ। ਜਿੱਦਾਂ ਕੱਲ੍ਹ ਪਰਸੋਂ ਪੈ ਰਹੇ ਆ ਮੀਂਹ, ਮੈਂ ਕਹਿੰਦਾ ਅੱਤ ਮਚੀ ਪਈ ਸੀਗੀ। ਤੇ ਬਹੁਤ ਵਧੀਆ ਪ੍ਰੋਗਰਾਮ ਹੋ ਗਿਆ, ਫੌਜ ਵੀ ਆ ਗਈ ਤੇ ਦਰਸ਼ਨ ਮੇਲੇ ਵਧੀਆ, ਆਰਾਮ ਨਾਲ ਆਨੰਦ ਮੰਗਲ ਰਿਹਾ ਪੂਰਾ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਕੱਲ੍ਹ ਸਵੇਰੇ ਨੈਕਸਟ ਵੀਡੀਓ ਵਿੱਚ। ਜਦ ਤੱਕ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਓਕੇ ਜੀ ਫਿਰ, ਹੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।